ਤਾਂ ਖਨੌਰੀ ਬਾਰਡਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸਥਿਤੀ ਜਿਹੜੀ ਕਾਫੀ ਤਣਾਅਪੂਰਨ ਬਣੀ ਹੋਈ ਹੈ। ਤਾਂ ਹਰਿਆਣਾ ਵਾਲੀ ਸਾਈਡ ਤੋਂ ਪੁਲਿਸ ਪ੍ਰਸ਼ਾਸਨ ਅਤੇ ਵੱਖ-ਵੱਖ ਸੁਰੱਖਿਆ ਟੁਕੜੀਆਂ ਦੇ ਵੱਲੋਂ ਕਿਸਾਨਾਂ ਦੇ ਉੱਤੇ ਜਿਹੜੇ ਕਿ ਅੱਥਰੂ ਗੈਸ ਦੇ ਗੋਲੇ ਨੇ ਉਹ ਛੱਡੇ ਜਾ ਰਹੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਧੂੰਆਂ ਇੰਨਾ ਜ਼ਿਆਦਾ ਹੋ ਗਿਆ ਕਿ ਇੱਥੇ ਖੜਨਾ ਜਿਹੜਾ ਕੋਈ ਮੁਸ਼ਕਲ ਹੋ ਗਿਆ ਹੈ। ਤੇ ਇੱਧਰ ਖੇਤਾਂ ਦੀਆਂ ਵੀ ਤਸਵੀਰਾਂ ਤੁਹਾਨੂੰ ਦਿਖਾਵਾਂ ਕਿਸ ਤਰ੍ਹਾਂ ਦੇ ਨਾਲ ਜੋ ਕਿਸਾਨ ਖੇਤਾਂ ਦੇ ਵਾਲੀ ਸਾਈਡ ਤੋਂ ਅੱਗੇ ਵਧਣਾ ਚਾਹ ਰਹੇ ਸੀ ਤਾਂ ਉਹਨਾਂ ਦੇ ਉੱਤੇ ਵੀ ਜਿਹੜੇ ਕਿ ਅੱਥਰੂ ਗੈਸ ਦੇ ਗੋਲੇ ਨੇ ਉਹ ਛੱਡੇ ਜਾ ਰਹੇ ਨੇ। ਤਾਂ ਖੇਤਾਂ ਦੇ ਵਿੱਚ ਵੀ ਵੱਡੀ ਗਿਣਤੀ ਵਿੱਚ ਕਿਸਾਨ ਜਿਹੜੇ ਨੇ ਹਰਿਆਣੇ ਵਾਲੀ ਸਾਈਡ ਨੂੰ ਜਾਣ ਦੀ ਕੋਸ਼ਿਸ਼ ਕਰਦੇ ਨੇ ਤਾਂ ਉਹਨਾਂ ਦੇ ਉੱਤੇ ਅੱਥਰੂ ਗੈਸ ਜਿਹੜੇ ਗੋਲੇ ਨੇ ਉਹ ਛੱਡੇ ਜਾ ਰਹੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਡਰੋਨ ਦੇ ਜ਼ਰੀਏ ਵੀ ਅੱਥਰੂ ਗੈਸ ਦੇ ਗੋਲੇ ਨੇ ਉਹ ਛੱਡੇ ਜਾ ਰਹੇ ਨੇ। ਤਾਂ ਕਿੰਨੀ ਦੂਰ ਤੱਕ ਇਹਨਾਂ ਦਾ ਜਿਹੜਾ ਕਿ ਧੂੰਆਂ ਤੁਸੀਂ ਦੇਖਣ ਨੂੰ ਮਿਲ ਰਿਹਾ ਹੈ। ਤਾਂ ਤਸਵੀਰਾਂ ਖਨੌਰੀ ਬਾਰਡਰ ਦੀਆਂ ਨੇ, ਜਿੱਥੇ ਸਥਿਤੀ ਕਾਫੀ ਜ਼ਿਆਦਾ ਤਣਾਅਪੂਰਨ ਬਣਦੀ ਹੋਈ ਨਜ਼ਰ ਆ ਰਹੀ ਹੈ। ਤਾਂ ਲਗਾਤਾਰ ਇੱਕ ਤੋਂ ਬਾਅਦ ਇੱਕ ਅੱਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ। ਠਾਹ ਠਾਹ ਦੀ ਆਵਾਜ਼ਾਂ ਤੁਸੀਂ ਸੁਣ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਇੱਥੇ। ਤਾਂ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਦੇ ਨਾਲ ਇੱਕ ਤੋਂ ਬਾਅਦ ਇੱਕ ਅੱਥਰੂ ਗੈਸ ਦੇ ਗੋਲੇ ਨੇ ਉਹ ਛੱਡੇ ਜਾ ਰਹੇ ਨੇ। ਤਾਂ ਧੂੰਆਂ ਹੀ ਧੂੰਆਂ ਜਿਹੜਾ ਕਿ ਨਜ਼ਰ ਆ ਰਿਹਾ ਹੈ। ਤੇ ਇੱਕ ਪਾਸੇ ਖੇਤਾਂ ਦੇ ਵੱਲ ਗੋਲੇ ਛੱਡੇ ਜਾ ਰਹੇ ਨੇ ਅੱਥਰੂ ਗੈਸ ਦੇ। ਤਾਂ ਦੇਖ ਸਕਦੇ ਹੋ ਤੁਸੀਂ ਡਰੋਨ ਦੇ ਜ਼ਰੀਏ ਨੌਜਵਾਨਾਂ ਦੇ ਵੱਲੋਂ ਉਹਨਾਂ ਨੂੰ ਡਿਫਿਊਜ਼ ਕਰਨ ਦੀ ਵੀ ਕੋਸ਼ਿਸ਼ਾਂ ਕੀਤੀ ਜਾ ਰਹੀ ਹੈ। ਤਾਂ ਸਿੱਧੀਆਂ ਤਸਵੀਰਾਂ ਖਨੌਰੀ ਬਾਰਡਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਸਾਰੇ ਪਾਸਿਓਂ ਦੀ ਕਿਸਾਨਾਂ ਤੇ ਜਿਹੜਾ ਹਮਲਾ ਉਹ ਕੀਤਾ ਜਾ ਰਿਹਾ ਹੈ, ਚਾਹੇ ਸੜਕ ਦੇ ਜ਼ਰੀਏ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਹੋਣ ਕਿਸਾਨ ਤੇ ਜਾਂ ਫਿਰ ਖੇਤਾਂ ਦੇ ਰਸਤੇ ਹੋ। ਤਾਂ ਇੱਕ ਤੋਂ ਬਾਅਦ ਇੱਕ ਜਿਹੜੇ ਕਿ ਅੱਥਰੂ ਗੈਸ ਦੇ ਗੋਲੇ ਨੇ ਉਹ ਛੱਡੇ ਜਾ ਰਹੇ ਨੇ। ਤਾਂ ਬਹੁਤ ਸਾਰੇ ਨੌਜਵਾਨ ਜ਼ਖਮੀ ਹੋਏ ਨੇ। ਇੱਕ ਤੋਂ ਬਾਅਦ ਇੱਕ ਐਂਬੂਲੈਂਸ ਇੱਥੇ ਪਹੁੰਚ ਰਹੀ ਹੈ। ਫਸਟ ਏਡ ਦੇ ਕੇ ਨੌਜਵਾਨਾਂ ਨੂੰ ਨੇੜੇ ਦੇ ਹਸਪਤਾਲਾਂ ਵਿੱਚ ਇਲਾਜ ਦੇ ਲਈ ਲਿਜਾਇਆ ਜਾ ਰਿਹਾ ਹੈ। ਤਾਂ ਤਸਵੀਰਾਂ ਸਿੱਧੀਆਂ ਤੁਹਾਡੇ ਨਾਲ ਖਨੌਰੀ ਬਾਰਡਰ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਸਥਿਤੀ ਕਾਫੀ ਤਣਾਅਪੂਰਨ ਬਣਦੀ ਹੋਈ ਨਜ਼ਰ ਆ ਰਹੀ ਹੈ। ਤਾਂ ਬਹੁਤ ਸਾਰੇ ਕਿਸਾਨ ਜਿਹੜੇ ਨੇ ਜ਼ਖਮੀ ਹੋਏ ਨੇ। ਤਾਂ ਆਵਾਜ਼ਾਂ ਤੁਸੀਂ ਸੁਣ ਸਕਦੇ ਹੋ, ਠਾਹ ਠਾਹ ਦੀਆਂ ਜਿਹੜੀਆਂ ਕਿ ਆਵਾਜ਼ਾਂ ਨੇ ਇੱਕ ਤੋਂ ਬਾਅਦ ਇੱਕ ਸੁਣਨ ਨੂੰ ਮਿਲ ਰਹੀ ਹੈ। ਤਾਂ ਲਗਾਤਾਰ ਅੱਥਰੂ ਗੈਸ ਦੇ ਗੋਲੇ ਨੇ ਛੱਡੇ ਜਾ ਰਹੇ ਨੇ। ਬਈ ਕਿੰਨਾ ਕੁ ਨੁਕਸਾਨ ਹੋਇਆ, ਕਿੰਨੇ ਕੁ ਨੌਜਵਾਨ ਜ਼ਖਮੀ ਹੋਏ ਨੇ?
ਬਾਈ ਬਹੁਤ ਜ਼ਿਆਦਾ ਬੁਰਾ ਹਾਲ ਆ ਬਾਈ, ਬਹੁਤ ਜ਼ਿਆਦਾ ਧੱਕਾ, ਇੰਨੀ ਜ਼ਿਆਦਾ ਗੋਲਾ ਬਾਰੂਦ ਚੱਲ ਰਿਹਾ ਨਾ, ਛੱਡ ਦੋ ਗੱਲਾਂ।
ਬਾਹਲਾ ਨਜਾਇਜ਼ ਧੱਕਾ ਕਰੀ ਜਾਂਦਾ ਬਾਈ ਜਿੰਨਾ ਕਰੇ। ਪਹਿਲਾਂ ਤਾਂ ਦੂਜੇ ਮੋਟਰਸਾਈਕਲ ਕਰਦਾ
ਕਿੰਨੇ ਕੁ ਨੌਜਵਾਨ ਜਾਂ ਬਜ਼ੁਰਗ ਜ਼ਖਮੀ ਹੋਏ ਨੇ?
ਬਹੁਤ ਜ਼ਿਆਦਾ ਵੀਰੇ ਜ਼ਖਮੀ ਹੋ ਜਾਂਦੇ, ਜਿਹੜੇ ਜਿਹੜੇ ਅੱਗੇ ਹੁੰਦੇ ਨੇ ਉਹੀ ਜ਼ਖਮੀ ਹੋ ਜਾਂਦੇ ਨੇ।
ਚੱਕਦਿਆਂ ਤੇ ਐਂਬੂਲੈਂਸ ਵਾਲਿਆਂ ਦੇ ਉੱਤੇ, ਸਾਡੇ ਚੱਕਦੇ ਮਰੀਜ਼ ਚੱਕਦਿਆਂ ਦੇ ਉੱਤੇ ਵੀ ਸੱਟਤੇ, ਉਹ ਵੀ ਨਹੀਂ ਲਿਹਾਜ਼ ਕਰੀ ਵੀ 2 ਮਿੰਟ ਨਾਲ ਮਰੀਜ਼।
ਕਿਉਂਕਿ ਧੂਏ ਦੇ ਨਾਲ ਨਾਲ
ਤੁਸੀਂ ਖੜੇ ਸੀ ਆਰਾਮ ਨਾਲ ਜਾਂ ਫਿਰ ਅੱਗੇ ਵਧਣ ਦੀ ਕੋਸ਼ਿਸ਼ ਕੀਤੀ?
ਨਹੀਂ ਨਹੀਂ ਬਾਈ, ਆਰਾਮ ਨਾਲ ਖੜੇ ਬੱਟ ਤੇ ਬਿਲਕੁਲ ਸਾਰੇ ਸ਼ਾਂਤਮਈ।
ਸ਼ਾਂਤਮਈ ਤਰੀਕੇ ਨਾਲ।
ਉਹ ਉੱਪਰ ਇੱਥੇ ਤੱਕ ਚੜ ਗਏ ਆ ਕੇ ਉੱਪਰ ਲੋਕਾਂ ਦੇ।
ਉਧਰੋਂ ਤਾਂ ਮੀਟਿੰਗ ਦਾ ਕਹੀ ਜਾਂਦੇ 2 ਵਜੇ ਮੀਟਿੰਗ ਹੋਣੀ ਆ, ਤਾਂ
ਬਹੁਤ ਬੁਰਾ ਹਾਲ ਆ ਬਾਈ। ਨਾਲ ਨਾਲ ਦੂਜਾ ਗੋਲਾ ਮਾਰਦੇ ਨੇ ਛਰਲੇ ਵਾਲਾ, ਧੂਏ ਦੇ ਨਾਲ ਨਾਲ ਦੋ ਦੋ ਬਸ ਉਹਨਾਂ ਜ਼ਖਮੀ ਕਰਦੇ ਨੇ। ਪਹਿਲਾਂ ਧੂਏ ਨਾਲ ਜ਼ਖਮੀ ਕਰਦੇ ਨੇ।
ਟਰੈਕਟਰ ਕਿੰਨੇ ਕੁ ਨੁਕਸਾਨ ਹੈ?
ਟਰੈਕਟਰ ਦਾ ਹੀ ਬਹੁਤ ਨੁਕਸਾਨ ਹੋਇਆ ਬਾਈ, ਟਾਇਰ ਪਾੜਦੇ ਸੂਏ ਮਾਰ ਮਾਰ।
ਟਰੈਕਟਰਾਂ ਦੇ ਟਾਇਰ ਪਾੜੇ, ਕਿਹੜਾ ਹਵਾ ਮਾਰਨਾ, ਉਹਦਾ ਟਾਇਰ ਪਾੜੇ ਪੈਣ ਜਾ ਕੇ।
ਟੈਂਕੀ ਵੀ ਪਾੜਤੀ, ਦੋ ਟਰੈਕਟਰ ਭੰਨ ਤੇ ਬਲੈਰੋ ਗੱਡੀ ਭੰਨਤੀ ਬਈ।
ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਹੀ ਨੁਕਸਾਨ ਆ ਬਈ, ਦੋ ਟਰੈਕਟਰ ਜਮਾ ਖਤਮ ਕਰਤੇ ਬਈ।
ਬਹੁਤ ਜ਼ਿਆਦਾ ਨੁਕਸਾਨ ਹੋਇਆ।
ਬਾਈ ਨੁਕਸਾਨ ਹੋਣ ਦੀ ਆ, ਹੋਰ ਕੀ ਹੈਗਾ? ਨੁਕਸਾਨ ਹੋਣ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਹੈਗਾ।
ਮਾਹੌਲ ਕਿਸ ਤਰ੍ਹਾਂ ਦਾ ਬਣਾ ਰੱਖਿਆ ਸਰਕਾਰ ਅਤੇ ਪ੍ਰਸ਼ਾਸਨ ਨੇ?
ਪਾਕਿਸਤਾਨ ਤੇ ਬਾਈ ਹਿੰਦੁਸਤਾਨ ਜੰਗ ਵਾਲਾ ਕੰਮ ਮੈਦਾਨ ਹੋਇਆ ਹੋਇਆ।
ਜਿਸ ਤਰ੍ਹਾਂ ਬਾਰਡਰਾਂ ਤੇ ਆਵਾਜ਼ਾਂ ਸੁਣਨ ਨੂੰ ਮਿਲਦੀਆਂ ਸੀ, ਠਾਠਾਂ ਦੀਆਂ ਆਵਾਜ਼ਾਂ, ਉਹੀ ਆਵਾਜ਼ਾਂ ਇੱਥੇ ਸੁਣ ਰਹੀਆਂ।
ਚੀਨ ਤੇ ਭਾਰਤ ਦਾ ਬਾਰਡਰ ਹੀ ਹੋ ਰਿਹਾ ਹੈਗਾ, ਲੜਾਈ ਫੁੱਲ ਹੋਈ ਹੋਈ ਹੈਗੀ। ਕਿਸਾਨ ਸ਼ਾਂਤ ਖੜੇ ਨੇ, ਫੇਰ ਵੀ ਗੋਲੇ ਮਾਰ ਰਹੇ ਨੇ, ਬਹੁਤ ਜ਼ਿਆਦਾ ਤੰਗ ਕਰ ਰਹੇ ਨੇ। ਕਦੇ ਧੂਏ ਵਾਲੇ ਗੋਲੇ ਛੱਡ ਰਹੇ ਨੇ, ਕਦੇ ਦੂਜੇ ਗੋਲੇ ਮਾਰ ਰਹੇ ਨੇ।
ਤਾਂ ਬਿਲਕੁਲ ਸਿੱਧੇ ਜਿਹੜਾ ਕਿ ਕਿਸਾਨਾਂ ਵੱਲੋਂ ਕਿਹਾ ਜਾ ਰਿਹਾ ਕਿ ਸਿੱਧੀਆਂ ਜਿਹੜੀਆਂ ਗੋਲੀਆਂ ਨੇ ਉਹ ਚਲਾਈਆਂ ਜਾ ਰਹੀਆਂ ਨੇ। ਤਾਂ ਸਥਿਤੀ ਜਿਹੜੀ ਕਾਫੀ ਜ਼ਿਆਦਾ ਤਣਾਅਪੂਰਨ ਬਣਦੀ ਹੋਈ ਨਜ਼ਰ ਆ ਰਹੀ ਹੈ। ਤਾਂ ਖਨੌਰੀ ਬਾਰਡਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਹੁਣ ਨੌਜਵਾਨਾਂ ਨੂੰ ਅਥਰੂ ਗੈਸ ਤੇ ਗੋਲੀਆਂ ਤੋਂ ਬਚਣ ਦੇ ਲਈ ਉਹਨਾਂ ਦੇ ਫੇਸ ਦੇ ਉੱਤੇ ਕੋਲਗੇਟ ਹੈ ਜਿਹੜੀ ਉਹ ਲਗਾਈ ਜਾ ਰਹੀ ਹੈ, ਕੈਮੀਕਲ ਲਗਾਏ ਜਾ ਰਹੇ ਜਾਂ ਉਹਨਾਂ ਨੂੰ ਸਕਿਨ ਨੂੰ ਜਿਹੜਾ ਕਿ ਨੁਕਸਾਨ ਨਾ ਪਹੁੰਚੇ। ਪਰ ਦੂਜੇ ਪਾਸੇ ਲਗਾਤਾਰ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਇੱਕ ਤੋਂ ਬਾਅਦ ਇੱਕ ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ। ਨੌਜਵਾਨਾਂ ਦੇ ਵੀ ਕਹਿਣਾ ਹੈ ਕਿ ਸਿੱਧੀਆਂ ਗੋਲੀਆਂ ਅਤੇ ਛਰਲੇ ਵਾਲੀਆਂ ਗੋਲੀਆਂ ਵੀ ਚਲਾਈਆਂ ਜਾ ਰਹੀਆਂ ਨੇ। ਬਹੁਤ ਸਾਰੇ ਨੌਜਵਾਨ ਜਿਹੜੇ ਨੇ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਹੁਣ ਇਲਾਜ ਦੇ ਲਈ ਨੇੜੇ ਦੇ ਹਸਪਤਾਲਾਂ ਦੇ ਵਿੱਚ ਲਿਜਾਇਆ ਗਿਆ। ਕੈਮਰਾ ਪਰਸਨ ਸਨੀ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਖਨੌਰੀ ਬਾਰਡਰ।